ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਆਰੰਭਿਆ ਹੋਇਆ ਹੈ ਅਉਗਣ ਜਾਂ ਬੁਰਾਈਆਂ। ਤੇ ਔਗਣਾਂ ਵਿੱਚੋਂ ਅੱਜ ਇੱਕ ਹੋਰ ਅਉਗਣ ਜੋ ਇਨਸਾਨ ਆਪਣੇ ਆਪ ਵਿੱਚ ਪੈਦਾ ਕਰ ਲੈਂਦਾ ਹੈ, ਜਿਸ ਕਾਰਨ ਉਹ ਆਪਣੇ ਜੀਵਨ ਦੀ ਖੁਆਰੀ ਕਰਦਾ ਹੈ। ਇਸ ਔਗਣ ਦਾ ਨਾਂ ਹੈ ਚੁਗਲੀ। ਤੋ ਇਹ ਕੁਦਰਤੀ ਮਿਹਰ ਹੈ, ਪ੍ਰਭੂ ਦੀ ਵਡਿਆਈ ਹੈ ਕਿ ਬੰਦਾ ਇੱਕ ਦੂਜੇ ਦੀਆਂ ਚੁਗਲੀਆਂ ਕਰਕੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਰੱਬ ਦੇ ਦਰ ਤੇ ਖਾਸ ਕਰਕੇ ਉੱਥੇ ਚੁਗਲੀ ਨਹੀਂ ਚੱਲਦੀਆਂ। ਇੱਥੇ ਸੰਸਾਰ ਵਿੱਚ ਚੁਗਲੀ ਕਿਸੇ ਦੀ ਚੱਲ ਵੀ ਜਾਏ, ਕਿਸੇ ਹਾਕਮ ਅੱਗੇ, ਕਿਸੇ ਅਫਸਰ ਅੱਗੇ, ਕਿਸੇ ਵੱਡੇ ਅੱਗੇ ਚੁਗਲੀ ਚੱਲ ਜਾਏ, ਉਹ ਕਿਸੇ ਛੋਟੇ ਮੁਲਾਜ਼ਮ ਦਾ ਜਾਂ ਜਿਸ ਦਾ ਉਹ ਕੁਝ ਵਿਗਾੜ ਸਕਦਾ, ਵਿਗਾੜ ਲਵੇ, ਪਰ ਪ੍ਰਭੂ ਦੇ ਦਰ ਤੇ ਚੁਗਲੀ ਨਹੀਂ ਚੱਲਦੀ। ਹਰ ਕੀ ਵਡਿਆਈ ਵੱਡੀ ਹੈ, ਜਾਂ ਨਾ ਸੁਣਈ ਕੇਹਾ ਚੁਗਲ ਕਾ। ਉਹਦੀ ਬੜੀ ਵਡਿਆਈ ਹੈ ਕਿ ਉਹ ਚੁਗਲ ਦੀ ਨਹੀਂ ਸੁਣਦਾ। ਬੰਦਾ ਕਈ ਦਫਾ ਨਾ ਪਰਮਾਤਮਾ ਅੱਗੇ ਵੀ ਚੁਗਲੀਆਂ ਮਾਰਦਾ ਹੈ, ਹੇ ਪਰਮਾਤਮਾ, ਇਸ ਬੰਦੇ ਨੇ ਇਹ ਕੀਤਾ, ਉਹ ਕਰ ਦੇ, ਇਸ ਬੰਦੇ ਨੇ ਉਹ ਕੀਤਾ, ਇਸ ਨੂੰ ਉਹ ਕਰ ਦੇ। ਯਾਨੀ ਪਰਮਾਤਮਾ ਅੱਗੇ ਵੀ ਇਹ ਮੰਗਦਾ ਹੈ ਕਿ ਮੈਂ ਫਲਾਣੇ ਦਾ ਬੁਰਾ ਚਾਹੁੰਦਾ, ਫਲਾਣੇ ਦਾ ਤੂੰ ਇਹ ਮਾੜਾ ਕਰ ਦੇ। ਪਰ ਪਰਮਾਤਮਾ ਉਹ ਸਭ ਜਾਣੀ ਜਾਣ ਹੈ ਕਿ ਇਹ ਚੁਗਲੀ ਕਰਨ ਵਾਲਾ ਮਾੜਾ ਹੈ ਜਾਂ ਜਿਸ ਦੇ ਲਈ ਸ਼ਿਕਾਇਤ ਕਰ ਰਿਹਾ ਉਹ ਮਾੜਾ ਹੈ, ਉਹ ਚੰਗੀ ਤਰ੍ਹਾਂ ਜਾਣਦਾ ਹੈ। ਇਸ ਲਈ ਉਸ ਨੂੰ ਕਿਸੇ ਦੀ ਚੁਗਲੀ ਸੁਣਨ ਦੀ ਲੋੜ ਨਹੀਂ ਪੈਂਦੀ। ਉਹਦਾ ਜਿਹੜਾ ਨਿਆਂ ਹੈ, ਉਹਦਾ ਜਿਹੜਾ ਰੱਬੀ ਕਾਨੂੰਨ ਹੈ, ਉਹ ਕੋਈ ਇੰਨਾ ਕਮਜ਼ੋਰ ਨਹੀਂ ਕਿ ਉਸ ਨੂੰ ਸ਼ਹਾਦਤਾਂ ਦੀ ਲੋੜ ਪਏਗੀ, ਕਿਸੇ ਦੀ ਚੁਗਲੀ ਦੀ ਲੋੜ ਪਏਗੀ। ਉਹ ਹਰ ਹਿਰਦੇ ਘਟ ਵਿੱਚ ਅੰਦਰ ਬੈਠਾ ਹੋਇਆ ਸਭ ਕਰਮ ਇਹਨਾਂ ਸਰੀਰਾਂ ਰਾਹੀਂ ਉਹ ਆਪ ਹੀ ਕਰਵਾ ਰਿਹਾ, ਇਸ ਲਈ ਉਹ ਸਭ ਜਾਣਦਾ ਹੈ ਕਿਹੜਾ ਉਸਨੇ ਕਿਹੜੇ ਕੰਮ 'ਚ ਲਾਇਆ ਹੋਇਆ ਹੈ, ਚੰਗੇ ਕੰਮ ਕਿੰਨੇ ਕਰ ਰਿਹਾ, ਮਾੜੇ ਕਿੰਨੇ ਕਰ ਰਿਹਾ, ਸਭ ਉਸਦੀ ਆਪਣੀ ਇੱਕ ਖੇਡ ਹੈ। ਇਸ ਲਈ ਪਰਮਾਤਮਾ ਅੱਗੇ ਚੁਗਲੀ ਨਹੀਂ ਚੱਲਦੀ, ਉਹ ਕਿਸੇ ਚੁਗਲ ਦਾ ਨਹੀਂ ਸੁਣਦਾ। ਧੁਰ ਹਰ ਪ੍ਰਭ ਕਰਤੈ ਲਿਖਿਆ ਸੋ ਮੇਟ ਨਾ ਜਾਏ। ਤੇ ਸਾਡੇ ਲੇਖ, ਸਾਡੇ ਕਰਮ ਉਸਨੇ ਲਿਖੇ ਨੇ, ਉਹ ਕੋਈ ਮਿਟਾ ਨਹੀਂ ਸਕਦਾ। ਜੋ ਦੁੱਖ ਸੁੱਖ ਕਰਤੇ ਲਿਖ ਪਾਏ, ਉਹ ਉਸਨੇ ਲਿਖ ਕੇ ਸਾਡੇ ਕਰਮਾਂ 'ਚ ਪਾਏ ਨੇ, ਉਹ ਸਾਨੂੰ ਭੋਗਣੇ ਹੀ ਪੈਣੇ ਨੇ। ਜੀਉ ਪਿੰਡ ਸਭ ਤਿਸ ਦਾ, ਪ੍ਰਿਤਪਾਲ ਕਰੇ ਹਰ ਰਾਏ। ਇਹ ਜੀਵ ਆਤਮਾ ਅੰਦਰ ਬੈਠਾ ਉਸਦਾ ਹੈ, ਇਹ ਤਨ ਵੀ ਉਸੇ ਦਾ ਦਿੱਤਾ ਹੋਇਆ ਹੈ, ਤੱਤਵਾਂ ਨੂੰ ਜੋੜ ਕੇ ਇਹ ਉਸੇ ਦੀ ਕੋਈ ਕੁਦਰਤੀ ਨਿਯਮਾਂ ਰਾਹੀਂ ਇਹ ਜੁੜਿਆ ਬਣਿਆ। ਤੋ ਪ੍ਰਿਤਪਾਲ ਵੀ ਇਹਨਾਂ ਦੀ ਉਹ ਆਪ ਹੀ ਕਰਦਾ। ਜੀਉ ਪਿੰਡ ਸਭ ਤਿਸ ਦਾ, ਪ੍ਰਿਤਪਾਲ ਕਰੇ ਹਰ ਰਾਏ। ਉਹ ਹਰੀ ਰਾਏ ਜੋ ਸੱਚਾ ਰਾਜਾ ਹੈ, ਉਹੀ ਇਸ ਦੀ ਪ੍ਰਿਤਪਾਲ ਵੀ ਕਰਦਾ ਹੈ। ਚੁਗਲ ਨਿੰਦਕ ਭੁੱਖੇ ਰੁਲ ਮੋਏ।
ਚੁਗਲ ਨਿੰਦਕ ਜਿਹੜੇ ਹੁੰਦੇ ਨੇ, ਦੂਜੇ ਦੀ ਨਿੰਦਿਆ ਕਰਨ ਵਾਲੇ ਤੇ ਨਿੰਦਕ ਸੁਭਾਅ ਦੇ ਕਾਰਨ ਕਿਸੇ ਦੀ ਚੁਗਲੀਆਂ ਕਰਨ ਵਾਲੇ, ਭੁੱਖੇ ਰੁਲ ਮੋਏ। ਉਹਨਾਂ ਦੀ ਭੁੱਖ ਨਹੀਂ ਮਿਟਦੀ ਇਹ ਚੁਗਲੀਆਂ ਕਰਨ ਦੀ ਤੇ ਨਿੰਦਿਆ ਕਰਨ ਦੀ, ਤੇ ਉਹ ਰੁਲ ਰੁਲ ਕੇ ਮਰਦੇ ਨੇ ਇਸ ਭੈੜੀ ਵਾਦੀ ਦੇ ਕਾਰਨ। ਇਹਨਾਂ ਹੱਥ ਨਾ ਕਿਥੋਂ ਉਪਾਏ। ਇਹਨਾਂ ਦੀ ਕੀਤੀ ਹੋਈ ਚੁਗਲੀ ਕਿਸੇ ਕੰਮ ਨਹੀਂ ਆਉਂਦੀ। ਉਹ ਕਿਸੇ ਦਾ ਕੁਝ ਵਿਗਾੜਨ ਦੀ ਨੀਤ ਨਾਲ ਇਤਨੀ ਦੇਰ ਨਹੀਂ ਵਿਗੜਦਾ, ਜਿੰਨੀ ਦੇਰ ਪਰਮਾਤਮਾ ਦਾ ਹੁਕਮ ਨਾ ਹੋਵੇ, ਰੱਬੀ ਭਾਣਾ ਨਾ ਹੋਵੇ। ਬੰਦਾ ਅਗਲਾ ਖੁਦ ਆਪਣੇ ਕਿਸੇ ਕਰਮ ਕਾਰਨ ਕਿਸੇ ਸਜ਼ਾ ਦਾ ਕੁਦਰਤੀ ਨਿਯਮ ਅਨੁਸਾਰ ਭਾਗੀ ਨਾ ਬਣੇ, ਤੇ ਕੋਈ ਇੱਕ ਦੂਜਾ ਬੰਦਾ ਚੁਗਲੀ ਮਾਰ ਕੇ ਉਸ ਨੂੰ ਕਿਸੇ ਸਜ਼ਾ ਦਾ ਭਾਗੀ ਨਹੀਂ ਬਣਾ ਸਕਦਾ। ਸਾਡੇ ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਇੱਕ ਖਾਸ ਜ਼ਾਤੀ ਦਾ ਬੰਦਾ ਜੋ ਸਿੱਖ ਪੰਥ ਨਾਲ ਈਰਖਾ ਰੱਖਦਾ ਸੀ, ਉਹ ਵੀ ਬਾਦਸ਼ਾਹ ਕੋਲ ਗਿਆ ਚੁਗਲੀ ਮਾਰਨ ਵਾਸਤੇ ਸੀ ਗੁਰੂ ਘਰ ਦੀ। ਤੇ ਉਹਦੇ ਬਾਰੇ ਚੌਥੇ ਪਾਤਸ਼ਾਹ ਦੀ ਇੱਕ ਸ਼ਲੋਕ ਹੈ, ਉਹਦੇ ਗੁਰੂ ਜੀ ਨੇ ਦਰਜ ਕੀਤਾ ਹੈ ਕਿ ਮਲ ਜੂਈ ਭਰਿਆ ਨੀਲਾ ਕਾਲਾ ਕੀ ਦੋਲੜਾ, ਤਿਨ ਵੇਮੁਖ ਵੇਮੁਖੈ ਨੂੰ ਪਾਇਆ। ਉਹ ਵੇਮੁਖ ਬੰਦਾ, ਉਹ ਵਿਕਾਰਾਂ ਦੀ ਮੈਲ ਨਾਲ ਭਰਿਆ ਹੋਇਆ, ਉੱਥੇ ਗਿਆ ਚੁਗਲੀ ਕਰਨ ਵਾਸਤੇ। ਪਾਸ ਨਾ ਦੇਈ ਕੋਈ ਬਹਿਨ, ਜਗਤ ਮੂੰਹ ਗੂਹ ਪੜ ਸਗਵੀ ਮਲ ਲਾਏ ਮਨਮੁਖ ਆਇਆ। ਉੱਥੇ ਗਿਆ, ਪਰ ਉੱਥੇ ਸ਼ਾਹੀ ਦਰਬਾਰ ਦੀ ਚੁਗਲੀ ਚਲੀ ਨਾ, ਕਿਉਂਕਿ ਸ਼ਾਹੀ ਦਰਬਾਰ ਦੇ ਆਪਣੇ ਵੀ ਇਤਨੇ ਸਾਧਨ ਹੁੰਦੇ ਨੇ ਕਿ ਉਹ ਗੁਰੂ ਘਰ ਦੇ ਬਾਰੇ ਜਾਣਦੇ ਸਨ ਕਿ ਗੁਰੂ ਘਰ ਕਿਹੋ ਜਿਹੇ ਉਪਦੇਸ਼ ਜਿਹੜਾ ਹੈ ਸੰਸਾਰ ਨੂੰ ਦੇ ਰਿਹਾ, ਸੰਸਾਰ ਨੂੰ ਕੀ ਦੇਣ ਦੇ ਰਿਹਾ। ਤੇ ਉੱਥੇ ਉਹਨਾਂ ਦੀ ਚੁਗਲੀ ਚਲੀ ਨਾ, ਉਲਟੀ ਉੱਥੋਂ ਬੇਇੱਜ਼ਤੀ ਕਰਵਾ ਕੇ ਆਏ, ਬਈ ਤੁਸੀਂ ਝੂਠੀਆਂ ਚੁਗਲੀਆਂ ਮਾਰ ਰਹੇ ਹੋ। ਪਰਾਈ ਜੋ ਨਿੰਦਾ ਚੁਗਲੀ ਨੂੰ ਵੇਮੁਖ ਕਰ ਕੇ ਭੇਜਿਆ, ਉੱਥੇ ਵੀ ਮੂੰਹ ਕਾਲਾ ਦੋਹਾਂ ਵੇਮੁਖਾਂ ਦਾ ਕਰਾਇਆ। ਉਹ ਜਿਹੜੇ ਦੋਏ ਗਏ ਸਨ ਨਾ ਉੱਥੇ ਚੁਗਲੀਆਂ ਕਰਨ, ਪਰਾਈ ਨਿੰਦਿਆ ਗੁਰੂ ਘਰ ਦੀ, ਪਰਾਈ ਜੋ ਨਿੰਦਾ ਚੁਗਲੀ ਨੂੰ ਵੇਮੁਖ ਕਰ ਕੇ ਭੇਜਿਆ, ਉੱਥੋਂ ਵੀ ਉਹ ਧੱਕੇ ਖਾ ਕੇ ਵਾਪਸ ਭੇਜਿਆ ਗਿਆ। ਉੱਥੇ ਵੀ ਮੂੰਹ ਕਾਲਾ ਦੋਹਾਂ ਵੇਮੁਖਾਂ ਦਾ ਕਰਾਇਆ, ਉੱਥੇ ਦੋਵਾਂ ਦਾ ਮੂੰਹ ਕਾਲਾ ਹੋ ਗਿਆ। ਤੜ ਸੁਣਿਆ ਸਬਦ ਜਗਤ ਵਿੱਚ ਭਾਈ ਵੇਮੁਖ ਸਣੈ ਨਫਰੈ ਪੋਲੀ ਪੋਲੀ ਪੌਂਦੀ ਫਾਵਾ ਹੋਏ ਕੇ ਉੱਠ ਕਰ ਆਇਆ। ਪੋਲੀ ਪੌਂਦੀ ਮਨੇ ਪੋਲੇ ਪੈਂਦਿਆਂ। ਉੱਥੋਂ ਪੋਲੇ ਖਾ ਕੇ, ਜੁੱਤੀਆਂ ਖਾ ਕੇ, ਆਪਣੇ ਨਫਰ ਸਮੇਤ, ਆਪਣੇ ਸਾਥੀ ਸਮੇਤ ਉਹ ਚੁਗਲਖੋਰ ਜਿਹੜਾ ਗਿਆ ਸੀ, ਉਹ ਉੱਥੋਂ ਮਾਰ ਖਾ ਕੇ ਵਾਪਸ ਆਇਆ। ਅੱਗੇ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ, ਤਾਂ ਵਹੁਟੀ ਭਤੀਜੀ ਫਿਰ ਆਨ ਘਰ ਪਾਇਆ। ਅੱਗੇ ਸੰਗਤ ਤੇ ਕਿਸੇ ਨੇ ਮੂੰਹ ਨਹੀਂ ਲਾਇਆ ਵੀ ਇਹ ਚੁਗਲ ਹੈ, ਗੁਰੂ ਘਰ ਦੀ ਚੁਗਲੀ ਕਰਨ ਵਾਲਾ ਹੈ, ਨਿੰਦਿਆ ਕਰਨ ਵਾਲਾ, ਗੁਰੂ ਘਰ ਨੂੰ ਨੁਕਸਾਨ ਪੁਜਾਉਣ ਦੀ ਨੀਤ ਨਾਲ ਉਧਰ ਗਿਆ ਸੀ। ਤੇ ਸੰਗਤ ਨੇ ਤੇ ਉਹਨੂੰ ਮੂੰਹ ਨਾ ਲਾਇਆ। ਅੱਗੇ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ, ਨਾ ਸੰਗਤ 'ਚ ਰਲਣ ਨੂੰ ਥਾਂ ਮਿਲੇ ਤੇ ਨਾ ਕੁੜਮਾਚਾਰੀ ਵਿੱਚ। ਵਹੁਟੀ ਭਤੀਜੀ ਫਿਰ ਆਨ ਘਰ ਪਾਇਆ। ਆਖਰ ਭਤੀਜੀਆਂ ਤੇ ਵਹੁਟੀ ਨੂੰ ਤੇ ਮਜਬੂਰੀ ਸੀ, ਘਰ ਦਾ ਬੰਦਾ ਸੀ, ਉਹਨਾਂ ਨੇ ਫੜ ਫੁੜ ਕੇ ਤੇ ਲਿਆ ਕੇ ਆਪਣੇ ਘਰ ਆ ਕੇ ਮੰਜੇ ਤੇ ਪਾਇਆ। ਹਲਤ ਪਲਤ ਦੋਵੈ ਗਏ ਨਿਤ ਭੁੱਖਾ ਕੂਕੇ ਧਿਆਇਆ। ਤੇ ਉਸ ਚੁਗਲੀ ਦਾ ਫਲ ਇਹ ਮਿਲਿਆ ਕਿ ਉਸ ਨੂੰ ਰੋਟੀ ਨਾ ਖਾਣ ਹੋਈ।
ਪਾਣੀ ਨਾ ਪੀਣ ਹੋਏ, ਭੁੱਖ ਹੈ, ਤ੍ਰੇਹਾ ਹੈ, ਲੇਕਿਨ ਪੀ ਨਹੀਂ ਸਕਦਾ। ਹਲਤ ਪਲਤ ਦੋਵੈ ਗਏ, ਇਹ ਲੋਕ ਪਰਲੋਕ ਦੋਏ ਉਸਨੇ ਗਵਾ ਲਏ, ਨਾ ਇੱਥੇ ਸੁੱਖ ਰਿਹਾ, ਨਾ ਅਗਲਾ ਸੁੱਖ। ਨਿਤ ਭੁੱਖਾ ਕੂਕੇ ਧਿਆਇਆ, ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਆਉ ਸੱਚ ਬਹਿ ਆਪ ਕਰਾਇਆ। ਉਹ ਪ੍ਰਮਾਤਮਾ ਵਾਹਿਗੁਰੂ ਧੰਨ ਧੰਨ ਹੈ, ਜਿਸ ਨੇ ਆਪ ਹੀ ਇਹ ਨਿਆਂ ਕੀਤਾ ਕਿ ਉਸ ਗੁਰੂ ਘਰ ਦੇ ਚੁਗਲ ਨੂੰ ਇਹ ਉਸਦੀ ਇਹ ਹਾਲਤ, ਇਹ ਦੁਰਦਸ਼ਾ ਉਸਦੀ ਹੋ ਗਈ, ਇਹ ਉਸ ਨੂੰ ਸਜ਼ਾ ਮਿਲੀ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਜਿਹੜੇ ਪੂਰੇ ਸਤਿਗੁਰ ਦੀ ਨਿੰਦਾ ਕਰਦੇ ਨੇ, ਸੋ ਸਾਚਾ ਮਾਰ ਪਚਾਇਆ। ਸੱਚਾ ਪਰਮਾਤਮਾ ਇਹੋ ਜਿਹੇ ਨੂੰ ਮਾਰ ਕੇ ਮਿਟਾ ਦਿੰਦਾ ਹੈ, ਜਿਹੜੇ ਸੱਚੇ ਸਤਿਗੁਰ ਦੀ ਚੁਗਲੀ ਕਰਦੇ ਨੇ, ਨਿੰਦਿਆ ਕਰਦੇ ਨੇ। ਇਹ ਅੱਖਰ ਤਿਨੇ ਆਖਿਆ ਜਿਨ ਜਗਤ ਸਭ ਉਪਾਇਆ। ਗੁਰੂ ਸਾਹਿਬ ਕਹਿੰਦੇ ਨੇ, ਇਹ ਮੇਰੇ ਮੁਖੋਂ ਇਹ ਅੱਖਰ ਉਸੇ ਜਗਤ ਪਿਤਾ ਪਰਮਾਤਮਾ ਨੇ ਕਢਾਏ, ਜੋ ਇਸ ਜਗਤ ਦਾ ਰਚਨਹਾਰ ਹੈ, ਕਿ ਇਹ ਹਾਲਤ ਹੁੰਦੀ ਹੈ ਜਿਹੜੇ ਝੂਠੇ ਚੁਗਲਖੋਰਾਂ ਦੀ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੇ ਭਲਾ। ਇਹ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਿਹਦੇ ਅੰਦਰ ਪਰਾਈ ਤਾਤ, ਦੂਜੇ ਦੀ ਈਰਖਾ, ਦੂਜੇ ਲਈ ਮਾੜੀ ਸੋਚ ਹੋਵੇ, ਤਿਸ ਦਾ ਕਦੇ ਨਾ ਹੋਵੇ ਭਲਾ। ਉਸ ਇਨਸਾਨ ਦਾ ਕਦੇ ਭਲਾ ਨਹੀਂ ਹੋ ਸਕਦਾ ਜਿਹੜਾ ਕਿਸੇ ਦਾ ਬੁਰਾ ਮੰਗਦਾ ਹੈ। ਉਸ ਦਾ ਆਖਿਆ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਜਿਵੇਂ ਕੋਈ ਉਜਾੜ ਵਿੱਚ, ਵੀਰਾਨ ਜਗ੍ਹਾ 'ਚ ਖੜਾ ਪੁਕਾਰ ਰਿਹਾ ਹੋਵੇ ਤੇ ਕੋਈ ਸੁਣਨ ਵਾਲਾ ਨਾ ਹੋਵੇ, ਇਸੇ ਤਰ੍ਹਾਂ ਉਸ ਦਾ ਆਖਿਆ ਕੋਈ ਨਾ ਲੱਗੇ। ਐਸੇ ਬੰਦੇ ਦੀ ਕਹੇ ਦੀ ਕੋਈ ਪਰਵਾਹ ਨਹੀਂ ਕਰਦਾ। ਲੋਕ ਸੋਚਦੇ ਨੇ, "ਛੱਡੋ ਪਰੇ, ਇਹਦੀ ਆਦਤ ਹੈ, ਇਹ ਕਿਸੇ ਨਾ ਕਿਸੇ ਦੀ ਚੁਗਲੀ ਨਿੰਦਿਆ ਕਰਦਾ ਹੀ ਰਹਿੰਦਾ ਹੈ।" ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਾ ਉਸ ਦਾ ਸਭ ਗਿਆ। ਜਿਸ ਦੇ ਅੰਦਰ ਹਰ ਵੇਲੇ ਚੁਗਲੀਆਂ ਕਰਨ ਦੀ, ਨਿੰਦਿਆ ਕਰਨ ਦੀ ਵਾਦੀ ਪਈ ਹੋਵੇ, ਉਸ ਦਾ ਕੀਤਾ ਕਰਤਿਆ ਉਸ ਦਾ ਸਭ ਗਿਆ। ਉਹਦੀ ਸਭ ਕੀਤੀ ਕਮਾਈ, ਕੋਈ ਭਲਾ ਅਗਰ ਜ਼ਿੰਦਗੀ ਕੀਤਾ ਵੀ ਹੈ ਤਾਂ ਉਹ ਵੀ ਸਾਰੀ ਬੇਕਾਰ ਚਲੀ ਜਾਂਦੀ ਹੈ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਪਿਆ। ਜਿਹੜਾ ਪਰਾਈਆਂ ਚੁਗਲੀਆਂ ਕਰਦਾ ਫਿਰਦਾ, ਉਹਦਾ ਆਪਣਾ ਮੂੰਹ ਕਾਲਾ ਹੁੰਦਾ, ਭਾਵ ਉਸ ਨੂੰ ਆਪ ਨਮੋਸ਼ੀ ਬੇਇੱਜ਼ਤੀ ਹੁੰਦੀ ਹੈ। ਚਾਰ ਬੰਦੇ 'ਚ ਝੂਠਾ ਪੈ ਜਾਂਦਾ ਹੈ ਤੇ ਕੋਈ ਉਹਦੇ ਮੂੰਹ ਨਹੀਂ ਲਾਉਂਦਾ। ਉਹ ਫਿਰ ਉਸ ਦਾ ਕਾਲਾ ਪਿਆ, ਮੂੰਹ ਉਸ ਦਾ ਫਿਰ ਕਾਲਾ ਪੈ ਜਾਂਦਾ ਹੈ। ਭਾਵ ਨਮੋਸ਼ੀ ਬੇਹਯਾਈ ਦੇ ਕਾਰਨ ਉਹ ਸ਼ਰਮਿੰਦਾ ਹੁੰਦਾ ਹੈ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਜਿਹਾ ਕੋ ਬੀਜੇ ਤੇਹਾ ਕੋ ਖਾਏ। ਇਹ ਇੱਕ ਰੱਬੀ ਨਿਯਮ ਹੈ, ਇਹ ਇੱਕ ਲਾਅ ਆਫ ਨੇਚਰ ਹੈ ਕਿ ਕਰਮ ਧਰਤੀ ਸਰੀਰ, ਇਹ ਜਿਹੜਾ ਸਰੀਰ ਹੈ, ਇਹ ਇੱਕ ਐਸੀ ਧਰਤੀ ਹੈ, ਇਹ ਧਰਤੀ ਹੈ ਕਰਮ ਕਮਾਉਣ ਦੇ ਲਈ। ਤੀਸਰੀ ਧਰਤੀ ਥਾਪ ਰੱਖੀ ਧਰਮਸਾਲ, ਇਹ ਧਰਮ ਦੀ ਕਮਾਈ ਕਰਨ ਲਈ ਹੈ, ਧਰਮ ਦੇ ਬੀਜ ਬੀਜਣ ਲਈ ਹੈ। ਪਰ ਇਹ ਵੀ ਇੱਕ ਰੱਬੀ ਨਿਯਮ ਹੈ ਕਿ ਜੈਸੇ ਬੀਜ ਬੀਜਾਂਗੇ, ਵੈਸਾ ਫਲ ਕੱਟਾਂਗੇ।
ਇਹ ਸਰੀਰ ਧਰਤੀ ਵਿੱਚ ਅਗਰ ਕੋਈ ਜ਼ਹਿਰੀਲੇ ਬੀਜ ਬੀਜਦਾ ਹੈ, ਚੁਗਲੀ, ਨਿੰਦਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿਸ਼ੇ ਵਿਕਾਰਾਂ, ਬੁਰਾਈਆਂ ਦੇ ਢੇਰ ਚੜ੍ਹਿਆ ਹੋਇਆ, ਇਹ ਬੁਰੇ ਵਿਚਾਰ ਖਿਆਲ ਹੀ ਮਨ ਵਿੱਚ ਸਮਾ ਕੇ ਰੱਖਦਾ ਹੈ ਤੇ ਉਹ ਬੁਰਾ ਹੀ ਬਣ ਜਾਂਦਾ ਹੈ। ਇਹ ਪੁੰਨੀ ਪਾਪੀ ਆਖਰ ਨਾਹਿ, ਕਰ ਕਰ ਕਰਨਾ ਲਿਖ ਲੈ ਜਾਉ। ਖਾਲੀ ਕਿਸੇ ਨੂੰ ਪੁੰਨੀ ਆਖਣ ਨਾਲ ਕੋਈ ਪੁੰਨੀ ਨਹੀਂ ਹੋ ਜਾਂਦਾ, ਕਿਸੇ ਨੂੰ ਪਾਪੀ ਆਖਣ ਨਾਲ ਕੋਈ ਪਾਪੀ ਨਹੀਂ ਹੋ ਜਾਂਦਾ, ਬਲਕਿ ਜੈਸੇ ਕੋਈ ਕਰਮ ਕਰਦਾ ਹੈ, ਵੈਸਾ ਹੀ ਉਹ ਉਸਦੀ ਅਵਸਥਾ ਬਣ ਜਾਂਦੀ ਹੈ, ਉਹਦੀ ਮਾਨਸਿਕ ਮਨੋਬਿਰਤੀ ਬਣ ਜਾਂਦੀ ਹੈ। ਉਹ ਪਛਾਣ ਹੋ ਜਾਂਦੀ ਹੈ ਵੀ ਕਿਸ ਮਨੋਬਿਰਤੀ ਦਾ ਮਾਲਕ ਹੈ, ਕਿਸ ਆਤਮਿਕ ਗਤੀ ਦਾ ਮਾਲਕ ਹੈ। ਗੱਲਾਂ ਉੱਪਰ ਤੂੰ ਵਾਪਸ ਨਾ ਹੋਈਂ, ਵਿਸ ਖਾਧੀ ਤਤਕਾਲ ਮਰ ਜਾਏ। ਸਿਰਫ ਗੱਲਾਂ ਉੱਪਰ ਨਿਆਂ ਨਹੀਂ ਹੁੰਦਾ। ਜੇ ਬੰਦਾ ਜ਼ਹਿਰ ਖਾਏਗਾ ਤਾਂ ਤਤਕਾਲ ਮਰ ਜਾਏ, ਉਸਨੇ ਮਰਨਾ ਹੀ ਮਰਨਾ ਹੈ। ਕੋਈ ਆਖੇ ਮੈਂ ਗੱਲਾਂ ਰਾਹੀਂ ਜ਼ਹਿਰ ਖਾ ਕੇ ਬਚ ਜਾਵਾਂਗਾ, ਨਾ। ਜੋ ਕਰਮ ਅਸੀਂ ਕਰਾਂਗੇ, ਉਸ ਦਾ ਫਲ ਹਰ ਹਾਲਤ ਵਿੱਚ ਅਵਸ਼ ਭੋਗਣਾ ਹੀ ਪੈਂਦਾ ਹੈ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਜੇਹਾ ਕੋ ਕਰੇ ਤੇਹਾ ਕੋਈ ਪਾਏ। ਇਹ ਹੈ ਸੱਚੇ ਪਰਮਾਤਮਾ ਨਿਆਉ, ਬਾਈ ਦੇਖ ਲਓ, ਵਿਚਾਰ ਕਰ ਲਓ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਉਹ ਸੱਚੇ ਕਰਤੇ ਪਰਮਾਤਮਾ ਦਾ ਨਿਆਉ ਹੈ ਕਿ ਜਿਹਾ ਕੋਈ ਕਰੇ ਤੇਹਾ ਕੋਈ ਪਾਏ। ਜੈਸੇ ਕੋਈ ਕਰਮ ਕਰਦਾ ਹੈ, ਵੈਸੇ ਉਸ ਨੂੰ ਫਲ ਪ੍ਰਾਪਤ। ਸੰਸਾਰ ਦਾ ਭਲਾ ਮੰਗਣ ਵਾਲਿਆਂ ਦਾ ਭਲਾ ਹੁੰਦਾ ਹੈ, ਸੰਸਾਰ ਨਾਲ ਮਾੜਾ ਕਰਨ ਵਾਲਿਆਂ ਦਾ ਮਾੜਾ ਹੀ ਹੁੰਦਾ ਹੈ ਆਖਿਰ। ਉਹਨਾਂ ਨੂੰ ਕਦੇ ਉਹ ਆਤਮਿਕ ਆਨੰਦ ਸੁਖ ਨਹੀਂ ਮਿਲ ਸਕਦਾ। ਜਨ ਨਾਨਕ ਕੋ ਸਭ ਸੋਝੀ ਪਾਈ, ਹਰ ਦਰ ਕੀ ਬਾਤਾਂ ਆਖ ਸੁਨਾਈ। ਕਿ ਗੁਰੂ ਨਾਨਕ ਸਾਹਿਬ ਨੂੰ ਉਸ ਪਰਮਾਤਮਾ ਨੇ ਇਹ ਸੋਝੀ ਦਿੱਤੀ, ਇਹ ਗਿਆਨ ਦਿੱਤਾ, ਤੇ ਉਹਨਾਂ ਦੇ ਮੁਖੋਂ ਉਹੀ ਗੱਲਾਂ, ਉਹੀ ਵਿਚਾਰਾਂ ਗੁਰੂ ਪਿਆਰੀਆਂ ਬਾਣੀ ਦੀ ਨਿਕਲਦੀਆਂ ਨੇ। ਤੇ ਉਹ ਗੱਲਾਂ ਜੋ ਪਰਮਾਤਮਾ ਆਪਣੇ ਜੀਵਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ, ਗੁਰੂ ਨਾਨਕ ਦੇ ਮੂੰਹੋਂ ਕਢਾ ਕੇ ਅਸਾਂ ਜੀਵਾਂ ਤੱਕ ਪਹੁੰਚਾਉਂਦਾ ਹੈ। ਜਨ ਨਾਨਕ ਕੋ ਸਭ ਸੋਝੀ ਪਾਈ, ਪਰਮਾਤਮਾ ਨੇ ਸੋਝੀ ਪਾਈ ਹੈ, ਮਾੜਾ ਕੀ ਚੰਗਾ ਕੀ ਹੈ। ਹਰ ਦਰ ਕੀਆਂ ਬਾਤਾਂ, ਉਸ ਪਰਮਾਤਮਾ ਦੇ ਦਰ ਘਰ ਦੀਆਂ ਗੱਲਾਂ ਆਖ ਸੁਨਾਏ, ਨਾਨਕ ਆਖ ਕੇ ਸੁਣਾ ਰਿਹਾ। ਗੁਰਬਾਣੀ 'ਚ ਇਹ ਵੀ ਬੜੀ ਵਾਰ ਆਇਆ, ਹਉ ਆਪੂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਆਉ ਜੀਉ। ਕਿ ਗੁਰੂ ਸਾਹਿਬ ਕਹਿੰਦੇ ਨੇ, ਮੇਰੀ ਆਪਣੀ ਕੋਈ ਸ਼ੇਰੋ ਸ਼ਾਇਰੀ ਨਹੀਂ ਹੈ, ਜਿਸ ਤਰ੍ਹਾਂ ਕਵੀ ਬੈਠ ਕੇ ਤੁਕਬੰਦੀ ਜੋੜ ਕੇ ਤੇ ਕਾਵਿ ਰਚਨਾ ਕਰਦਾ, ਐਸਾ ਨਹੀਂ ਹੈ। ਇਹ ਧੁਰ ਕੀ ਬਾਣੀ ਹੈ, ਤਿਨ ਸਗਲੀ ਚਿੰਤ ਮਿਟਾਈ। ਇਹ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਪਰਮਾਤਮਾ ਨਿਰੰਕਾਰ ਹੈ। ਉਹ ਨਿਰੰਕਾਰ ਰੂਪ ਜਿਹੜਾ, ਉਹ ਸਾਡੇ ਨਾਲ ਆ ਕੇ ਗੱਲਬਾਤ ਕਰਕੇ ਸਾਨੂੰ ਕੋਈ ਆਪਣੇ ਮਿਲਣ ਦਾ ਮਾਰਗ ਨਹੀਂ ਦੱਸ ਸਕਦਾ। ਇਸ ਲਈ ਉਹ ਸਰੀਰ ਰੂਪ ਹੋ ਕੇ, ਗੁਰੂ ਰੂਪ ਹੋ ਕੇ, ਗੁਰੂ ਸਰੀਰ ਚੋਂ ਆ ਕੇ ਬੋਲ ਕੇ, ਗੁਰ ਮੈਂ ਆਪ ਰਖਿਆ ਕਰਤਾਰੇ, ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਪਰਮਾਤਮਾ ਗੁਰੂ ਵਿੱਚ ਸਮਾ ਕੇ ਗੁਰੂ ਦੇ ਅੰਦਰ ਉਹ ਗਿਆਨ ਦੀ ਜੋਤ ਪ੍ਰਗਟ ਕਰਦਾ ਹੈ ਤੇ ਗੁਰੂ ਉਹ ਸਾਨੂੰ ਉਹ ਰੱਬੀ ਹੁਕਮ ਸੁਣਾਉਂਦਾ ਹੈ। ਜਿਨੀ ਗੁਰਮੁਖ ਹਰਿ ਨਾਮ ਧਨ ਖਟਿਓ, ਸੇ ਦਿਵਾਲੀਏ ਜੁਗ ਮਾਹਿ।
ਜਿਨੀ ਗੁਰਮੁਖ ਹਰਿ ਨਾਮ ਧਨ ਨਾ ਖਟਿਓ, ਜਿਨ੍ਹਾਂ ਨੇ ਦੁਨੀਆ ਵਿੱਚ ਆ ਕੇ ਪਰਮਾਤਮਾ ਨਾਮ ਦੇ ਧਨ ਦੀ ਖੱਟੀ ਨਹੀਂ ਕੀਤੀ, ਸੇ ਦਿਵਾਲੀਏ ਜੁਗ ਮਾਹਿ, ਉਹਨਾਂ ਦਾ ਸਮਝੋ ਦਿਵਾਲਾ ਹੋ ਗਿਆ, ਕੰਗਾਲ ਹੋ ਗਏ ਉਹ, ਕਿ ਕੋਈ ਪੱਲੇ ਹੀ ਕੁਛ ਨਹੀਂ ਹੈ। ਜਿਹੜਾ ਧਨ ਉਹ ਖੱਟਦੇ ਰਹੇ, ਇਹ ਕਾਚਾ ਧਨ ਸੰਚੇ ਮੂਰਖ ਗਵਾਰ, ਕਿਉਂਕਿ ਇਹ ਨਾਲ ਨਹੀਂ ਜਾਂਦਾ। ਉਹ ਮੰਗਦੇ ਫਿਰੇ ਸਭ ਜਗਤ ਮੈਂ, ਕੋਈ ਮੂੰਹ ਥੂਕ ਨਾ ਤਿਨ ਕੋ ਪਾਏ। ਐਸੇ ਬੰਦੇ ਜਿਹੜੇ ਪਰਮਾਤਮਾ ਨੂੰ ਧਨ ਖੱਟੀ ਨਹੀਂ ਕਰਦੇ, ਉਹ ਸੰਸਾਰ ਹੀ ਮੰਗਦੇ ਹੀ ਰਹਿੰਦੇ ਨੇ ਸਦਾ। ਉਹ ਅਰਬਾਂ ਖਰਬਾਂ ਦੇ ਮਾਲਕ ਹੋ ਵੀ ਰੱਜਦੇ ਨਹੀਂ, ਫਿਰ ਦੁਨੀਆ ਨੂੰ ਲੁੱਟਣ ਦੇ ਮਨਸੂਬੇ ਬਣਾਉਂਦੇ ਰਹਿੰਦੇ ਨੇ। ਪਰਾਈ ਬਖੀਲੀ ਕਰੇ ਆਪਣੀ ਪ੍ਰਤੀਤ ਖੋਵਨ, ਸਗਵਾ ਭੀ ਆਪ ਲਖਾਏ। ਉਹ ਦੂਜਿਆਂ ਦੀਆਂ ਚੁਗਲੀਆਂ ਕਰਦੇ ਰਹਿੰਦੇ ਨੇ, ਦੂਜਿਆਂ ਦੀ ਬਖੀਲੀਆਂ ਕਰਦੇ ਰਹਿੰਦੇ ਨੇ, ਦੂਜਿਆਂ ਦੇ ਹੱਕ ਮਾਰਦੇ ਰਹਿੰਦੇ ਨੇ, ਤੇ ਉਹ ਆਪਣੀ ਪ੍ਰਤੀਤ ਖੋਵਨ, ਆਪਣਾ ਯਕੀਨ, ਉਹਨਾਂ ਤੇ ਕੋਈ ਯਕੀਨ ਨਹੀਂ ਕਰਦਾ। ਫਿਰ ਉਹ ਆਪਣਾ ਆਪ ਆਪ ਹੀ ਸੰਸਾਰ ਦੇ ਸਾਹਮਣੇ ਪ੍ਰਗਟ ਕਰ ਦਿੰਦੇ ਨੇ। ਜਿਸ ਧਨ ਕਾਰਨ ਚੁਗਲੀ ਕਰੇ, ਸੋ ਧਨ ਚੁਗਲੀ ਹੱਥ ਨ ਆਵੈ, ਉਹ ਭਾਵੈ ਤਿੱਥੈ ਜਾਏ। ਉਹ ਭਾਵੇਂ ਜਿੱਥੇ ਮਰਜ਼ੀ ਜਾ ਕੇ ਚੁਗਲੀਆਂ ਮਾਰੀ ਜਾਣ, ਚੁਗਲੀ ਦੇ ਜ਼ਰੀਏ ਉਹ ਰੱਬੀ ਧਨ ਜਿਹੜਾ ਹੈ ਉਹ ਪੱਲੇ ਨਹੀਂ ਪੈ ਸਕਦਾ। ਚੁਗਲੀ ਦੇ ਜ਼ਰੀਏ ਅਸੀਂ ਸੰਸਾਰ 'ਚ ਹੀ ਆਪਣਾ ਵੀ ਬੁਰਾ ਤੇ ਕਿਸੇ ਦਾ ਵੀ ਬੁਰਾ ਕਰ ਸਕਦੇ ਹਾਂ। ਜਿਸ ਧਨ ਕਾਰਨ ਚੁਗਲੀ ਕਰੇ, ਜਿਸ ਧਨ ਦੌਲਤ ਦੇ ਕਾਰਨ ਕੋਈ ਚੁਗਲੀ ਕਰਦਾ, ਸੋ ਧਨ ਚੁਗਲੀ ਹੱਥ ਨਾ ਆਵੈ। ਚੁਗਲੀ ਨਾਲ ਉਹ ਚੀਜ਼ ਪੱਲੇ ਨਹੀਂ ਪੈਂਦੀ, ਪੱਲੇ ਉਹੀ ਪੈਣੀ ਹੈ ਜੋ ਪ੍ਰਮਾਤਮਾ ਨੇ ਸਾਡੇ ਭਾਗਾਂ ਲਿਖੀ ਹੈ। ਉਹ ਭਾਵੈ ਤਿੱਥੈ ਜਾਏ, ਉਹ ਜਿੱਥੇ ਭਾਵੇਂ ਫਿਰਦੇ ਰਹਿਣ, ਕੋਈ ਉਹਦਾ ਫਲ ਨਹੀਂ ਹੈ। ਗੁਰਮੁਖ ਸੇਵਕ ਭਾਇ ਹਰ ਧਨ ਮਿਲੈ। ਜੇ ਗੁਰਮੁਖ ਬਣ ਕੇ ਸੇਵਕ ਭਾਵਨਾ ਦੇ ਨਾਲ ਪਰਮਾਤਮਾ ਦੇ ਲੜ ਲੱਗਿਆ ਜਾਏ ਤੇ ਫਿਰ ਹਰ ਧਨ ਮਿਲੈ, ਰੱਬੀ ਨਾਮ ਰੂਪੀ ਧਨ, ਆਤਮ ਗੁਣਾਂ ਦਾ ਧਨ ਮਿਲਦਾ ਹੈ। ਤਿਥੂ ਕਰਮਹੀਨ ਲੈ ਨਾ ਸਕੈ, ਹੋਰ ਤੈ ਦੇਸ਼ ਦਿਸ਼ੰਤਰ ਹਰ ਧਨ ਨਾਹਿ। ਜਿਹੜੇ ਕਰਮਹੀਨ ਬੰਦੇ ਨੇ, ਜਿਨ੍ਹਾਂ ਦੇ ਕਰਮ ਗੁਰੂ ਦੀ ਮੱਤ ਅਨੁਸਾਰ ਨਹੀਂ ਹਨ, ਉਹ ਹਨ ਕਰਮਹੀਨ, ਲੈ ਨਾ ਸਕੇ। ਉਹ ਇਹ ਨਾਮ ਧਨ ਜਿਹੜਾ ਆਤਮ ਆਨੰਦ ਬਖਸ਼ਦਾ ਹੈ, ਜਿਹੜਾ ਆਪਣੇ ਅੰਦਰ ਅੰਮ੍ਰਿਤ ਦੀ ਦਾਤ ਪੈਦਾ ਕਰਦਾ ਹੈ, ਉਹ ਲੈ ਨਾ ਸਕਣ, ਨਹੀਂ ਲੈ ਸਕਦੇ। ਹੋਰ ਥੈ, ਕਿਸੇ ਹੋਰ ਥਾਂ ਤੇ ਜਾ ਕੇ। ਦੇਸ਼ ਦਿਸ਼ੰਤਰ ਹਰ ਧਨ ਨਾਹਿ, ਦੇਸ਼ਾਂ ਦਿਸ਼ੰਤਰਾਂ ਵਿੱਚ ਭਟਕਿਆਂ, ਸਾਰੇ ਦੇਸ਼ਾਂ ਦੇ ਰਾਜ ਕਮਾਇਆਂ ਵੀ ਇਹ ਰੱਬੀ ਧਨ ਦੀ ਪ੍ਰਾਪਤੀ ਹੋ ਜਾਏ, ਇਹ ਨਹੀਂ ਹੋ ਸਕਦੀ। ਇਹ ਕਿਤੇ ਵੀ, ਇਹ ਗੁਰੂ ਦਾ ਹੀ ਇੱਕ ਦਰ ਹੈ ਕਿ ਗੁਰੂ ਦਰ ਤੇ ਡਿੱਗਿਆਂ, ਮਨ ਦੀ ਮੱਤ ਤੇ ਆ ਗਿਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ। ਇੱਕੋ ਹੀ ਰਾਹ ਹੈ, ਰੱਬੀ ਹੁਕਮ ਤੁਰੋ, ਜਿਹੜਾ ਕਿ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਲੀ ਬਾਣੀ ਜਪਜੀ ਸਾਹਿਬ ਦੀ ਪਹਿਲੀ ਵਾਰ ਸਮਝਾਇਆ ਕਿ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸਾਨੂੰ ਜੀਵਨ ਦੀ ਰਚਨਾ ਕਰਕੇ ਉਸਨੇ ਨਾਲ ਇਹ ਵੀ ਇੱਕ ਲਿਖ ਦਿੱਤਾ, ਇੱਕ ਨਿਯਮ ਬਣਾ ਦਿੱਤਾ ਕਿ ਜਿਹੜਾ ਉਹਦੇ ਹੁਕਮ ਵਿੱਚ ਤੁਰਦਾ, ਰੱਬੀ ਰਜ਼ਾ ਵਿੱਚ ਤੁਰਦਾ, ਰੱਬੀ ਹੁਕਮ ਨੂੰ ਪ੍ਰਵਾਨ ਕਰਦਾ ਹੈ, ਉਹੀ ਸੱਚਾ ਧਰਮੀ ਹੈ, ਉਹੀ ਰੱਬ ਵੱਲੋਂ ਖੁਸ਼ੀਆਂ ਪ੍ਰਾਪਤ ਕਰ ਸਕਦਾ, ਆਨੰਦ ਪ੍ਰਾਪਤ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।